ਅੱਠ ਜੂਨ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ ਜਾਂ ਨੌਂ ਜੂਨ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਸਵੇਰ ਵੇਲੇ ਤੋਂ ਮੌਸਮ ਸਾਫ਼, ਧੁੱਪ ਸਾਰੇ ਖੇਤਰਾਂ ਦੇ ਵਿੱਚ ਨਿਕਲੀ ਹੋਈ ਹੈ। ਲੋ ਅੱਜ ਪੰਜਾਬ ਦੇ ਤਕਰੀਬਨ ਬਹੁਤੇ ਹਿੱਸਿਆਂ ਦੇ ਵਿੱਚ ਚੱਲ ਰਹੀ ਹੈ। ਟੈਂਪਰੇਚਰ ਦੀ ਗੱਲ ਕਰੀਏ ਤਾਂ ਬਤਾਲੀ ਤੋਂ ਤਰਤਾਲੀ ਡਿਗਰੀ ਤੱਕ ਪੁੱਜਦਾ ਹੋਇਆ ਦਿਖਾਈ ਦੇ ਰਿਹਾ ਹੈ। ਟੈਂਪਰੇਚਰ ਤਕਰੀਬਨ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਬਤਾਲੀ ਤੋਂ ਤਰਤਾਲੀ ਡਿਗਰੀ ਟੈਂਪਰੇਚਰ ਦਰਜ ਕੀਤਾ ਗਿਆ ਹੈ। ਰਾਤ ਵੇਲੇ ਵੀ ਆਮ ਨਾਲੋਂ ਟੈਂਪਰੇਚਰ ਦੋ ਤੋਂ ਤਿੰਨ ਡਿਗਰੀ ਲਗਾਤਾਰ ਵੱਧ ਹੀ ਚੱਲ ਰਿਹਾ ਹੈ, ਇਸ ਵਿੱਚ ਕੋਈ ਗਿਰਾਵਟ ਨਹੀਂ ਆਵੇਗੀ। ਮੀਂਹ ਹਨੇਰੀ ਦਾ ਦੌਰ ਤਕਰੀਬਨ ਉੱਤਰ ਭਾਰਤ ਦੇ ਕਿਸੇ ਵੀ ਇਲਾਕੇ ਦੇ ਵਿੱਚ ਨਹੀਂ, ਮੌਸਮ ਸਾਰੇ ਖੇਤਰਾਂ ਦੇ ਵਿੱਚ ਸਾਫ਼ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਰਾਜਸਥਾਨ ਦੇ ਕਈ ਖੇਤਰਾਂ ਦਾ ਟੈਂਪਰੇਚਰ ਪੰਤਾਲੀ ਤੋਂ ਛਿਆਲੀ ਡਿਗਰੀ ਦੇ ਆਸ-ਪਾਸ ਜਾਂਦਾ ਹੋਇਆ ਵੀ ਦਿਖਾਈ ਦੇਵੇਗਾ ਤੇ ਪੰਜਾਬ ਦੇ ਕੁਝ ਕੁ ਜ਼ਿਲ੍ਹਿਆਂ ਦਾ ਟੈਂਪਰੇਚਰ ਤਰਤਾਲੀ, ਚੁਤਾਲੀ ਜਾਂ ਪੰਤਾਲੀ ਡਿਗਰੀ ਤੱਕ ਵੀ ਪੁੱਜਦਾ ਹੋਇਆ ਕੁਝ ਕੁ ਖੇਤਰਾਂ ਦੇ ਵਿੱਚ ਦਿਖਾਈ ਦੇਵੇਗਾ। ਮੀਂਹ ਹਨੇਰੀਆਂ ਤੇਰਾਂ ਚੌਦਾਂ ਤਰੀਕ ਦੇ ਆਸ-ਪਾਸ ਆ, ਓਨੇ ਦਿਨ ਸਾਰੇ ਹੀ ਪੰਜਾਬ ਵਿੱਚ ਮੌਸਮ ਸਾਫ਼ ਅਤੇ ਖੁਸ਼ਕ ਰਹੇਗਾ, ਕੋਈ ਬਦਲਾਵ ਨਹੀਂ ਹੋਵੇਗਾ। ਤੇ ਦੂਸਰੀ ਗੱਲ, ਮਾਨਸੂਨ ਦੀ ਬ੍ਰੇਕ ਲਗਾਤਾਰ ਜਾਰੀ ਹੈ। ਕਿਸੇ ਵੀ ਖੇਤਰ ਦੇ ਵਿੱਚ ਮਾਨਸੂਨ ਪੂਰੀ ਤਰ੍ਹਾਂ ਦੇ ਨਾਲ ਐਕਟਿਵ ਨਹੀਂ ਹੈ। ਅਗਲਾ ਲੋ ਪ੍ਰੈਸ਼ਰ ਏਰੀਆ ਗਿਆਰਾਂ ਬਾਰਾਂ ਤਰੀਕ ਦੇ ਆਸ-ਪਾਸ ਬਣੇਗਾ ਤੇ ਉਸ ਤੋਂ ਬਾਅਦ ਉਹ ਅੱਗੇ ਦੇ ਸੂਬਿਆਂ ਨੂੰ ਕਵਰ ਕਰਨੀ ਸ਼ੁਰੂ ਹੋਵੇਗੀ ਮਾਨਸੂਨ, ਜਿਹੜੀ ਕਿ ਪਿਛਲੇ ਕਈ ਦਿਨਾਂ ਤੋਂ ਇੱਕ ਜਗ੍ਹਾ ਤੇ ਆ ਕੇ ਹੀ ਰੁਕੀ ਹੋਈ ਹੈ।